ਰੋਡਡ ਨਹੀਂ ਨਹੀਂ ਇਹਦੇ ਮੁਲਾਜ਼ਮ ਆ ਅਸੇ ਮੁਲਾਜ਼ਮ ਆ ਇੱਕ ਦਿਨ ਹੋਰ ਹੋਇਆ ਪੁਲਿਸ ਨੂੰ ਦੇਖੇ ਕਾ ਕਿਥਾ ਰੋ ਸੋ ਮੁਲਾਜ਼ਮ ਕੀ ਵਿਕੀ ਬਰਾਵ ਜੀ ਲੱਕੀ ਵੱਜੀ ਕਿ ਚਲਾ ਟਕਾ ਹੋ ਸਿਆਰ ਤੇ ਹੋਣਗੇ ਬਸ ਮੇਰਾ ਵੀਡੀਓ ਆ ਜੀ ਆਓ ਅੱਛਾ ਸਾਡੇ ਮੇਰੇ ਵੀਡੀਓ ਉਹ ਕਿੰਨਾ ਤੇਰੀ ਦੇਖਣਾ ਦਵਾ ਕਲੀ ਦੇ ਵੀਡੀਓ ਕੱਲ ਵੇਖ ਲਾਂ ਤੇ ਕਰੀ ਹਲੋ ਇਹ ਕੋਈ ਥੋੜਾ ਅਜੀਤ ਸਿੰਘ ਆ ਹੈਡ ਕਾਂਸਟੇਬਲ ਆ ਉਹਦਾ ਕੋਈ ਨਾ ਜਿਹੜਾ ਨੇ ਵੇਖਣਾ ਕਿਨੇ ਜੀ ਹੁੰਦਾ ਹੁੰਦਾ ਦੱਸਦਾ ਚਲ ਚਲ ਖੋਲਿਆ ਕੋਲ ਚਲ ਚਲ ਉਹ ਤੇ ਕੱਪੜਾ ਪਾ ਲੈ ਚੋਕਲੇਟ ਚਾਹ ਚਾਹ ਮੋਟਾ ਗਿਆ ਸਾਰਾ ਕਰਨ ਚਲ ਅੰਦਰ ਆ ਛੋਟਾ तूं

ਨਹੀਂ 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 ਇਹਦੇ ਮੁਲਾਜ਼ਮ ਆ ਕਿਸੇ ਮੁਲਾਜ਼ਮ ਆ ਇੱਕ ਦਿਨ ਹੋਣਗੇ ਪੁਲਿਸ ਨੂੰ ਦੇ ਕੇ ਕੰਮ ਕਰਦੇ ਫਿਕਰਾਂ ਸਭ ਮੁਲਾਜ਼ਮ ਕਿ ਵਿਕੀ ਵਿਕੀ ਬਰਾਵਾ ਤੇ ਲੱਕੀ ਵੱਜੀ ਕਿ ਚਲਾ ਟਕਾ ਹੋ ਚਾਰ ਤੇ ਹੋਣਗੇ ਆਸੇ ਮੇਰਾ ਵੀਡੀਓ ਆਓ ਸਾਫਾ ਮੇਰੀ ਕਰਨੀ ਉਹ ਕਹਿੰਦਾ ਤੇਰੀ ਦੇਖਣਾ ਦਵਾ ਕਿੱਡੀ ਦੇਖਣੀ ਕਹਿੰਦੇ ਦੇਖਣਾ ਦੋ ਕਰੀ ਇਹ ਸੋ ਥੋੜਾ ਅਜੀਤ ਸਿੰਘ ਦਾ ਹੈਡ ਕਾਸਟ ਤੇ ਬੜਾ ਬਹੁਤ ਦਰਦ ਹੋਣਾ ਤੇ ਬਾਦਰਾ ਸਦਰ ਬਾਦਰਾ ਚਲ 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 ਖੋਲ ਯਾਰ ਖੋਲ ਚਲ ਕਿਥੇ ਲੈ ਕੜਾ ਕੋਈ ਬੋਲ ਤਾ ਕਪੜਾ ਪਾ ਲੈ ਸਾਡੀ ਚੋਕਲੇਂਡ ਉਹ ਕਹਿੰਦੇ ਚਲ ਅਬ ਉੱਠ ਗਿਆ ਸਭਰਾ ਕਰਨ ਚਲ ਅੰਦਰ ਆ ਛੋੜ ਤੂੰ ਕੀ ਆਖੜ ਤੋਂ ਕਾਹਰ ਤੋਂ ਪਹਾਂਚਿਆ ਤਰਾਹ ਤੋਂ ਗੁਰੇ ਤੇਰੇ ਇੱਥੇ ਅੱਧਾ ਕਰ ਜੀਣਾ ਵਾਹ ਅਸਰ ਕਰਨਾ ਜੀ ਜੀ ਚਲ ਸੂਰਤ ਮਲਿਆ ਪਿੰਡ ਥਾਣੇ ਦੇ ਵਿੱਚ ਉੱਥੇ ਸਾਡਾ ਪੁਲਿਸ ਸਾਥੀ ਸੀਗਾ ਉਹਦੇ ਘਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ ਔਰ ਇਹ ਜਦੋਂ ਦੋਨੋਂ ਬਲਾਸਟ ਹੁੰਦੇ ਆ ਇਹਨਾਂ ਦੀ ਜ਼ਿੰਮੇਵਾਰੀ ਹੈਪੀ ਪਾਸ਼ੀਆ ਨਾਮ ਦਾ ਇੱਕ ਜਿਹੜਾ ਗੈਂਗਸਟਰ ਆ ਹੁਣ ਆਪਣੇ ਆਪ ਨੂੰ ਆਤਵਾਦੀ ਕਹਿੰਦਾ ਆ ਬਾਹਰ ਅਮਰੀਕਾ ਬੈਠਾ ਉਹਨੇ ਇਹ ਜ਼ਿੰਮੇਵਾਰੀ ਲਈ ਸੀ ਔਰ ਬਬਰ ਖਾਲਸਾ ਇੰਟਰਨੈਸ਼ਨਲ ਦੇ ਹੈੱਡ ਦੇ ਤਹਿਤ ਇਹਨੇ ਆਪ ਦਾ ਇਹ ਜ਼ਿੰਮੇਵਾਰੀ ਲਈ ਸੀ ਮਟਾਲਾ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਐਸਐਸਪੀ ਸਾਹਿਬ ਦੀ ਟੀਮ ਨੇ ਬਹੁਤ ਛੇਤੀ ਹੀ ਇਹ ਦੋਨੋਂ ਕੇਸ ਫੇਸ ਕੀਤੇ ਆ ਅੱਜ ਇਸ ਕੇਸ ਦੇ ਵਿੱਚ 모ਹਿਤ ਤੇ ਵਿਸ਼ਾਲ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ 모ਹਿਤ ਨੂੰ ਜਦੋਂ ਰਿਕਵਰੀ ਲਈ ਲੈ ਕੇ ਜਾ ਰਹੇ ਸੀ ਤਾਂ ਮੌਕੇ ਤੇ 모ਹਿਤ ਨੇ ਉੱਥੇ ਜਿੱਥੇ ਮਹਿਤੇ ਥਾਣੇ ਦੇ ਏਰੀਆ ਵਿੱਚ ਉੱਥੇ ਜਿੱਥੇ ਨੇ ਪਿਸਟਲ ਲੁਕੋਇਆ ਹੋਇਆ ਸੀ ਇਨੇ ਪਿਸਟਲ ਚੁੱਕ ਕੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤਾਂ ਸਾਡਾ ਇੱਕ ਸਾਥੀ ਜ਼ਖਮੀ ਹੋਇਆ ਪੁਲਿਸ ਪਾਰਟੀ ਨੇ ਵੀ ਜਵਾਬੀ ਹਰਵਾਈ ਕਰਦੇ ਹੋਏ ਸੈਲਫ ਡਿਫੈਂਸ ਵਿੱਚ ਗੋਲੀਆਂ ਚਲਾਈਆਂ ਜੋ ਮੋਹਿਤ ਉਥੇ ਮੌਕੇ ਤੇ ਜ਼ਖਮੀ ਹੋ ਗਿਆ ਤੇ ਹਸਪੀਟਲ ਇੱਥੇ ਲਿਆਂਦਾ ਗਿਆ ਤੇ ਜੋ ਡਾਕਟਰਸ ਨੇ ਉਹਨੂੰ ਡੈੱਡ ਡਿਕਲੇਅਰ ਕਰਤਾ ਸੋ ਇ ਵਿੱਚ ਟੋਟਲ 4 ਬੰਦੇ ਇਨਵੋਲਡ ਸਿਗੇ ਦੋ ਅਸੀਂ ਅਰੈਸਟ ਕਰ ਲਏ ਆ ਦੂਜੇ ਦੋ ਆ ਦੋਆਂ ਚੋਂ ਇੱਕ ਦੀ ਡੈਥ ਹੋ ਗਈ ਐ ਇਨਕਾਊਂਟਰ ਦੇ ਵਿੱਚ ਇਸ ਨੇ ਜੋ ਸੈਲਫ ਕੰਫੀਡੈਂਸ ਚ ਗੋਰੀਆਂ ਚਲਾਈਆਂ ਇੱਕ ਰੈਸਟਾ ਔਰ ਦੂਸਰੇ ਦੋ ਉਹ ਵੀ ਅਸੀਂ ਛੇਤੀ ਰੈਸਟ ਕਰ ਲਾਂਗੇ ਇਹ ਬੜਾ ਕਲੀਅਰ ਮੈਸੇਜ ਹੈ ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਆਪਦੇ ਹੱਥ ਵਿੱਚ ਲਾਊਗਾ ਪੰਜਾਬ ਦੇ ਅਮਨ ਚੈਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਪੁਲਿਸ ਉਹਦੇ ਖਿਲਾਫ ਸਖਤੀ ਨਾਲ ਕਾਰਵਾਈ ਕਰੂਗੀ ਔਰ ਇਹ ਕਿਸੇ ਕਿਸਮ ਦਾ ਵੀ ਕੋਈ ਵੀ ਸ਼ਰਾਰਤ ਬਾਜ਼ੀ ਨੂੰ ਇਹ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਸਖਤੋ ਸਖਤ ਅਸੀਂ ਕਾਨੂੰਨ ਦੇ ਤਾਬਕ ਸੂ ਸਜ਼ਾ ਦਵਾ ਸਰ ਮੋਹਿਦ ਜੀ ਵਿਸ਼ਾਲ ਦੇ ਬੈਕਪੌਨ ਦੀ ਗੱਲ ਕੀਤੀ ਜਾ ਉਹਦੇ ਕਿੰਨੇ ਕ੍ਰਿਮੀਨਲ ਇਧਰ ਤੇ ਕੀਰ ਕਰ ਉਹ ਅਸੀਂ ਹੁਣ ਸਾਰੇ ਕਿਉਂਕਿ ਇਹ ਅੱਜ ਹੀ ਅਰੈਸਟ ਕੀਤੇ ਗਏ ਸੀਗੇ ਇਹਨਾਂ ਸਾਰਿਆਂ ਦੇ ਅਸੀਂ ਕਰ ਰਹੇ ਹਾਂ ਇਹ ਬੇਸਿਕਲੀ ਸਾਰੇ ਪਾਕਿਸਤਾਨ ਆਈਐਸਆਈ ਨਾਲ ਇੰਟੈਕਟਿਡ ਹੈ ਹੈਪੀ ਪਾਸ਼ੀਆ ਇਹਨਾਂ ਨੂੰ ਚਲਾ ਰਿਹਾ ਸੀਗਾ ਜਿਹੜੇ ਇਹਨਾਂ ਦੇ ਦੂਜੇ ਦੋ ਸਾਥੀ ਵੀ ਆ ਉਹ ਵੀ ਅਸੀਂ ਜਿਹੜੇ ਫੜਨੇ ਆ ਉਹ ਵੀ ਉੱਥੋਂ ਹੀ ਸਾਰੀਆਂ ਇਹ ਲਿਸ਼ਟ ਦੇ ਸ਼ ਲੈnde ਸੀ ਤਾਂ ਉਹ ਬਲਾਸਟ ਕੀਤਾ ਗਿਆ ਸੀ ਪਹਿਲਾਂ ਕਿਹਨੂੰ ਮਰਿਆ ਜੀ ਨਬਦਵਾਦ ਹਾਂ ਜਿਹੜਾ ਇਹ ਤਕਰੀਬਨ 25 20 25 26 ਸਾਲ ਦਾ ਯਾਰ ਕੀ ਕਵਰ ਕੀਤਾ ਗਿਆ ਸੀ ਇੱਕ ਪਿਸਤਲ ਤੇ ਬਹੁਤ ਦਾ ਰਿਕਵਰ ਹੋਇਆ ਸੀ ਤੇ ਸਾਰੇ ਨੂੰ ਇੱਕ ਬਟਾਲੇ ਕਿੱਥੋਂ ਦੀ ਗ੍ਰਿਫਤਾਰ ਕੀਤੀ ਇਹ ਬਟਾਲੇ ਜਿਹੜਾ 모ਹਿਤ ਹੈਗਾ ਜਿਹਦਾ ਇਨਕਾਉਂਟਰ ਚ ਡੈਥ ਹੋਈ ਆ ਇਹਨੂੰ ਅਸੀਂ ਮੇਨ ਰੋਡ ਤੇ ਜਿਹੜਾ ਸਾਡਾ ਵਿਧੀਪੁਰ ਨਾਕਾ ਹੈ ਉੱਥੋਂ ਇਹਨੂੰ ਰੈਸਟ ਕੀਤਾ ਸੀਗਾ ਤੇ ਜਿਹੜਾ ਵਿਸ਼ਾਲ ਉਹਨੂੰ ਉਹਦੇ ਘਰ ਤੋਂ ਹੀ ਅਸੀਂ ਰੈਸਟ ਕੀਤਾ ਸੀ 모ਹਿਤ ਕਿੱਥੋਂ ਦਾ ਰਹਿਣ ਵਾਲਾ ਜੀ ਮੋਹਿਤ ਤੇ ਇਹ ਮੋਹਦੇ ਦੀ ਕੋਈ ਜਿਹੜਾ ਹੈ ਆਪਣੇ ਬਟਾਲੇ ਦੇ ਨਾਲ ਹੀ ਉੱਥੋਂ ਦਾ ਰਹਿਣ ਵਾਲਾ ਹੈ ਜੀ ਤੇ ਜਿਹੜਾ ਵਿਸ਼ਾਲ ਹੈਗਾ ਇਹ ਬਾਸ ਰਿਪੋਰਟ ਦਾ ਉਥੋਂ ਦਾ ਸੀ ਡਿਊਰਿੰਗ ਡਿਊਰਿੰਗ ਇਹ ਜਿਹੜਾ ਜਿਹੜਾ ਹੂਨ ਇੰਕਾਊਂਟਰ ਹੋਇਆ ਹੈ ਸੋ ਇਹਦੇ ਵਿੱਚ ਵਿਸ਼ਾਲ ਵੀ ਸੀ ਨਾਲ ਨਹੀਂ ਇਹਦੇ ਸਿਰਫ ਮੋਹਿਤ ਨੂੰ ਹੀ ਪੁਲਿਸ ਪਾਰਟੀ ਲੈ ਕੇ ਗਈ ਸੀ ਜੀ ਤਾਂ ਮੋਹਿਤ ਦੇ ਨਿਸ਼ਾਨ ਦੇ ਤੇ ਹੀ ਰਿਕਵਰ ਕਰਨ ਗਏ ਸੀ ਸਰ ਪਿਸਤਲ ਪਹਿਲਾਂ ਰਿਕਵਰ ਹੋਇਆ ਕਿ ਬਾਅਦ ਚੀ ਪਿਸਤਲ ਪਿਸਤਲ ਦੇਖੋ ਇਹਨੇ ਪਿਸਤਲ ਜਿਹੜੋ ਜੋ ਇੱਕ ਪ੍ਰोसीजर ਹੁੰਦਾ ਆ ਜਿਹੜੇ ਜਿਹੜੇ ਚੀਜ਼ ਲੁਕਾਈ ਹੁੰਦੀ ਆ ਉਹਨੇ ਪਿਸਤਲ ਰਿਕਵਰ ਕਰਕੇ ਦੇਣਾ ਆ ਇਹਨੇ ਪਿਸਤਲ ਰਿਕਵਰ ਕਰਦੇ ਹੀ ਨਾਲ ਹੀ ਪੁਲਿਸ ਪਾਰਟੀ ਤੇ ਇਹਨੇ ਫਾਇਰ ਕੀਤਾ ਸਰ ਜਿਹੜਾ ਪੁਲਿਸ ਮੈਨ ਜਖਮੀ ਹੋਇਆ ਉਹਦੇ ਕੀ ਹੋਇਆ ਉਹ ਉਹ ਠੀਕ ਆ ਜੀ ਆਪਣਾ ਉਹਨੂੰ ਫਸਟ ਐਡ ਮਿਲ ਰਹੀ ਆ ਔਰ ਸਾਰਾ ਐਕਸਟੈਂਸ਼ਨ ਵੀ ਹੋ ਰਿਹਾ ਡਾਕਟਰ ਸਾਹਿਬ ਉਹਨੂੰ ਦੇਖ ਰਹੇ ਆ ਉਹ ਵੀ ਸੀਰੀਅਸਲੀ ਇੰਜਰਡ ਹੈ ਇਮਕੋਡ ਪਾਣਾ ਮੱਥੇ ਦੇ ਪੁਲਿਸ ਸਟੇਸ਼ਨ ਮੱਥੇ ਦੇ ਵਿੱਚ ਪਾਇੰਡ ਆਫਿਸਰ ਰੂਰਲ ਡਿਸਟ੍ਰਿਕਸ਼ਨ ਚ ਉੱਥੇ ਇਹ ਚੀਜ਼ ਹੋਈ ਗਈ ਪਹਿਲੇ ਕੋਈ ਸਰ ਇਹ ਤਕਰੀਬਨ ਸ਼ਾਮੀ ਕੋਈ 8:00 ਸਾਢੇ 7:30 8 ਦੇ ਵਿੱਚ ਐਗਜੈਕਟ ਟਾਈਮ ਮੈਂ ਤੁਹਾਨੂੰ ਦੱਸ ਦੂੰਗਾ ਪਰ 7:30 8:00 8 ਦੇ ਵਿੱਚ ਹੀ ਆ ਮੈਂ ਦੁਬਾਰਾ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਵੀ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਾਰਤੀ ਅੰਸਰ ਬਾਹਰ ਬੈਠੇ ਆ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਾ ਕਰੀਏ ਔਰ ਪੰਜਾਬ ਦੇ ਇੱਕ ਚੰਗਾ ਸਟੇਟ ਆ ਪੰਜਾਬ ਨੂੰ ਖਿਸ਼ਾਲ ਰੱਖੀਏ ਔਰ ਜੇਕਰ ਕੋਈ ਵੀ ਇਹਨਾਂ ਸ਼ਰਾਰਤੀ ਅੰਸਰਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕਾਨੂੰਨ ਨੂੰ ਹੱਥ ਦੇ ਵਿੱਚ ਲਊਗਾ ਤੇ ਪੰਜਾਬ ਪੁਲਿਸ ਦਾ ਬੜਾ ਕਲੀਅਰ ਮੈਸੇਜ ਆ ਅਸੀਂ ਉਹਨੂੰ ਸ਼ਕਤੀ ਨਾਲ ਨਜਿੱਠਾਂਗੇ ਔਰ ਪੰਜਾਬ ਦਾ ਮਾਹੌਲ ਅਸੀਂ ਖਰਾਬ ਨਹੀਂ ਹੁੰਦਾ ਥੈਂਕ ਯੂ ਸ਼ੁਕਰੀਆ